ਅਸਲਾਮ ਅਲੈਕੁਮ ਦੋਸਤੋ, ਸਵਾਗਤ ਹੈ ਆਪ ਸਭ ਦਾ Peera Fakira Di Nagri channel ਵਿੱਚ। ਦੋਸਤੋ, ਅੱਜ ਮੈਂ ਆਪ ਸਭ ਲਈ ਜਿੰਨ ਨੂੰ ਸਿੱਧ ਕਰਨ ਦਾ, ਜਿੰਨ ਨੂੰ ਵਸ ਵਿੱਚ ਕਰਨ ਦਾ ਮੰਤਰ ਲੈ ਕੇ ਹਾਜ਼ਰ ਹੋਇਆ ਹਾਂ। ਦੋਸਤੋ, ਜਿੰਨ ਨੂੰ ਸਿੱਧ ਕਰਨ ਤੋਂ ਬਾਅਦ ਤੁਸੀਂ ਉਸ ਤੋਂ ਕੋਈ ਵੀ ਕੰਮ ਲੈ ਸਕਦੇ ਹੋ, ਦੁਨੀਆ ਦਾ ਕੋਈ ਵੀ ਕੰਮ ਕਰਵਾ ਸਕਦੇ ਹੋ, ਕੋਈ ਵੀ ਚੀਜ਼ ਉਸ ਤੋਂ ਮੰਗ ਸਕਦੇ ਹੋ। ਤੁਹਾਡੀ ਹਰ ਇੱਕ ਮੰਗ ਉਹ ਪੂਰੀ ਕਰੇਗਾ। ਦੁਨੀਆ ਦੀ ਹਰ ਇੱਕ ਚੀਜ਼ ਲਿਆ ਕੇ ਤੁਹਾਡੇ ਕਦਮਾਂ ਦੇ ਵਿੱਚ ਧਰ ਦੇਵੇਗਾ। ਸੋ ਸਭ ਤੋਂ ਪਹਿਲਾਂ ਤੁਹਾਨੂੰ ਇਹ ਮੰਤਰ ਦੱਸਦੇ ਹਾਂ। ਆਪ ਸਭ ਨੇ ਚੰਗੀ ਤਰ੍ਹਾਂ ਧਿਆਨ ਨਾਲ ਸੁਣ ਕੇ ਇਸ ਮੰਤਰ ਨੂੰ ਨੋਟ ਕਰ ਲੈਣਾ ਹੈ। ਕਾਲਾ ਚੱਟਾ ਟੀਕਮ ਟੀਕਾ, ਸਿਰ ਸੋਨੇ ਦੀ ਥੁੰਨੀ, ਰਾਜਾ ਜਾ ਮੰਡੀ ਮੇ ਸੁੱਤਾ, ਰਾਜਾ ਜਾ ਜਗਾਇਆ, ਉੱਠ ਹਮਾਰੇ ਆਲੇ ਭੋਲੇ। ਫੌਜ ਖੰਡੇ ਲੈ ਆਈ, ਕੋਈ ਕੂਦੇ ਕੋਟ ਕਾਂਗੜਾ, ਕੋਈ ਕੂਦੇ ਖਾਈ। ਕੁੱਦ ਪੜਾ ਗੁੱਜਰ ਦਾ ਲੜਕਾ, 900 ਗਊ ਛੁਡਾਈ, 900 ਗਊ ਕਾ ਧੌਲਾ ਵਿਹੜਾ। ਦੁੱਧ ਦਹੀਂ ਕਾ ਧਿਆਇਆ, ਜਮੁਨਾ ਜਾ ਢਕਾਇਆ, ਜਮੁਨਾ ਕਾ ਕੌੜਾ ਪਾਣੀ, ਗੰਗਾ ਜਾ ਢੁਕਾਇਆ, ਗੰਗਾ ਕਾ ਮੀਠਾ ਪਾਣੀ, ਤੀਰਾ ਅੰਬਰ ਛਾਇਆ। ਭੜਕ ਤੀਰ ਟੁੱਟੇ ਸਭ ਮਤਲਬ, ਹਾਜ਼ਰ ਮੰਗਾ ਤੁਧ ਨੂੰ ਅਫਰੀਦ ਜਿੰਨ, ਮੇਰੇ ਸਿਰ ਪਰ ਰੱਖੀਂ ਸਾਇਆ। ਦੋਸਤੋ, ਇਸ ਸਾਧਨਾ ਨੂੰ ਤੁਸੀਂ ਘਰ ਵਿੱਚ ਨਹੀਂ ਕਰ ਸਕਦੇ। ਇਸ ਸਾਧਨਾ ਨੂੰ ਤੁਸੀਂ ਕਿਸੇ ਉਜਾੜ ਜਗ੍ਹਾ 'ਤੇ ਜਾ ਕੇ ਕਰਨਾ ਹੈ, ਜਿੱਥੇ ਕੋਈ ਵੀ ਆਉਂਦਾ ਜਾਂਦਾ ਨਾ ਹੋਵੇ, ਤੁਹਾਨੂੰ ਕੋਈ ਵੀ ਇਸ ਸਾਧਨਾ ਨੂੰ ਕਰਦੇ ਹੋਏ ਨਾ ਦੇਖੇ, ਤੁਹਾਡੀ ਸਾਧਨਾ ਵਿੱਚ ਕੋਈ ਵੀ ਵਿਘਨ ਨਾ ਪਵੇ। ਸਭ ਤੋਂ ਜ਼ਰੂਰੀ ਇਸ ਵਿੱਚ ਜੋ ਗੱਲ ਹੈ, ਤੁਸੀਂ ਆਪਣਾ ਕੀਲ ਕਰਕੇ, ਕੀਲ ਮੰਤਰ ਦਾ ਜਾਪ ਕਰਕੇ, ਆਪਣੇ ਆਲੇ ਦੁਆਲੇ ਨੂੰ ਕੀਲ ਕੇ ਉਸ ਦੇ ਵਿੱਚ ਬੈਠ ਕੇ ਹੀ ਇਸ ਕਲਮੇ ਦਾ ਜਾਪ ਕਰਨਾ ਹੈ। ਬਹੁਤ ਸਾਰੀਆਂ ਸ਼ਕਤੀਆਂ ਤੁਹਾਨੂੰ ਦਿਖਾਈ ਦੇਣਗੀਆਂ, ਪਰ ਤੁਸੀਂ ਬਿਲਕੁਲ ਵੀ ਡਰਨਾ ਨਹੀਂ ਹੈ। 40 ਦਿਨ ਤੱਕ ਤੁਸੀਂ ਇਸ ਕਲਮੇ ਦਾ ਜਾਪ ਕਰਨਾ ਹੈ। ਹਰ ਰੋਜ਼ 101 ਮਣਕਿਆਂ ਵਾਲੀ ਮਾਲਾ ਤੇ ਇੱਕ ਮਾਲਾ ਦਾ ਜਾਪ ਕਰਨਾ ਹੈ। 41ਵੇਂ ਦਿਨ ਜਿੰਨ ਤੁਹਾਡੇ ਸਾਹਮਣੇ ਆਵੇਗਾ ਅਤੇ ਤੁਸੀਂ ਉਸ ਤੋਂ ਬਚਨ ਲੈ ਲੈਣਾ ਹੈ। ਉਹ ਤੁਹਾਡੇ ਨਾਲ ਫਿਰ ਹਮੇਸ਼ਾ ਰਹੇਗਾ, ਤੁਹਾਡੇ ਹਰ ਇੱਕ ਕੰਮ ਨੂੰ ਕਰੇਗਾ ਤੇ ਤੁਹਾਡੀ ਹਰ ਇੱਕ ਮਨੋਕਾਮਨਾ ਪੂਰੀ ਕਰੇਗਾ।